ਸਤਿ ਸ਼੍ਰੀ ਅਕਾਲ, Sky News Punjab ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਇਸ ਵੇਲੇ ਦੀ ਅਹਿਮ ਅਪਡੇਟ ਸ਼੍ਰੀ ਹੇਮਕੁੰਟ ਸਾਹਿਬ ਦੇ ਨਾਲ ਜੁੜੀ ਹੋਈ ਹੈ। ਸ਼੍ਰੀ ਹੇਮਕੁੰਟ ਸਾਹਿਬ ਦੇ ਜਿਹੜੇ ਕਪਾਟ ਨੇ ਉਹ ਪੱਚੀ ਮਈ ਤੋਂ ਖੋਲ੍ਹਣ ਜਾ ਰਹੇ ਨੇ। ਫੌਜੀਆਂ ਦੇ ਵੱਲੋਂ ਜਿਹੜੀ ਬਰਫ਼ ਹੈ ਉਸ ਨੂੰ ਹਟਾਉਣ ਦਾ ਕੰਮ ਸ਼ੁਰੂ ਕਰ ਲਿਆ ਗਿਆ ਹੈ। ਜ਼ਿਕਰ ਖਾਸ ਹੈ ਕਿ ਆਏ ਸਾਲ ਵੱਡੀ ਗਿਣਤੀ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਸ਼੍ਰੀ ਹੇਮਕੁੰਟ ਸਾਹਿਬ ਸ਼ਰਧਾਲੂ ਨਮਨ ਹੋਣ ਪਹੁੰਚਦੇ ਨੇ ਤੇ ਇਸ ਵਾਰ ਵੀ ਉਮੀਦ ਹੈ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਹੀ ਸ਼ਰਧਾਲੂ ਨਮਨ ਹੋਣ ਪਹੁੰਚਣਗੇ। ਤੇ ਫੌਜੀ ਦਸਤਿਆਂ ਦੇ ਵੱਲੋਂ ਇਸ ਸਮੇਂ ਜਿਹੜੀ ਬਰਫ਼ ਹੈ ਵੱਡੀ ਗਿਣਤੀ ਦੇ ਵਿੱਚ ਉਹ ਇਸ ਸਮੇਂ ਮੌਜੂਦ ਨੇ ਤੇ ਬਰਫ਼ ਹਟਾਉਣ ਦਾ ਜਿਹੜਾ ਕੰਮ ਹੈ ਉਹ ਸ਼ੁਰੂ ਕਰ ਲਿਆ ਗਿਆ ਹੈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਬਰਫ਼ ਹੈ ਉਹ ਬਹੁਤ ਜ਼ਿਆਦਾ ਪਈ ਹੁੰਦੀ ਹੈ ਤੇ ਫੌਜੀ ਅਮਲਿਆਂ ਦੇ ਨਾਲ, ਫੌਜੀ ਦਸਤਿਆਂ ਦੇ ਨਾਲ ਹੀ ਇਸ ਨੂੰ ਹਟਾਇਆ ਜਾਂਦਾ ਹੈ ਤੇ ਰਸਤੇ ਨੂੰ ਸਾਫ਼ ਕੀਤਾ ਜਾਂਦਾ ਹੈ ਤਾਂ ਕਿ ਸ਼ਰਧਾਲੂਆਂ ਨੂੰ ਜਿਹੜੀ ਕੋਈ ਪਰੇਸ਼ਾਨੀ ਨਾ ਆ ਸਕੇ। ਉੱਥੇ ਹੀ ਜਿਹੜੇ ਹੇਮਕੁੰਟ ਸਾਹਿਬ ਦਾ ਟਰਸਟ ਹੈ, ਪ੍ਰਬੰਧਕ ਨੇ, ਉਹਨਾਂ ਦੇ ਵੱਲੋਂ ਵੀ ਕਿਹਾ ਗਿਆ ਹੈ ਕਿ ਸ਼ਰਧਾਲੂਆਂ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਪ੍ਰਸ਼ਾਸਨ ਵੀ ਪੂਰੀ ਤਰ੍ਹਾਂ ਦੇ ਨਾਲ ਸਖਤ ਰੋਹ ਦੇ ਵਿੱਚ ਨਜ਼ਰ ਆ ਰਿਹਾ ਤੇ ਰਸਤਿਆਂ ਦੇ ਵਿੱਚ ਵੀ ਪੂਰੀ ਤਰ੍ਹਾਂ ਦੇ ਨਾਲ ਬੰਦੋਬਸਤ ਕੀਤੇ ਜਾਣਗੇ। ਆਏ ਸਾਲ ਦੀ ਤਰ੍ਹਾਂ ਵੱਡੇ ਪੱਧਰ ਤੇ ਬੰਦੋਬਸਤ ਕੀਤੇ ਜਾਂਦੇ ਨੇ ਤੇ ਇਸ ਵਾਰ ਤਾਂ ਲੰਗਰਾਂ ਦੀ ਤਾਦਾਦ ਵੀ ਵੱਡੀ ਗਿਣਤੀ ਦੇ ਵਿੱਚ ਜ਼ਿਆਦਾ ਹੋਵੇਗੀ। ਹਾਲਾਂਕਿ ਹਰ ਸਾਲ ਸ਼੍ਰੀ ਹੇਮਕੁੰਟ ਸਾਹਿਬ ਦੇ ਲਈ ਜਿਹੜੇ ਹੁਣ ਲੰਗਰ ਲਗਾਏ ਜਾਂਦੇ ਨੇ ਰਸਤਿਆਂ ਦੇ ਵਿੱਚ, ਉਹ ਕਾਫੀ ਥਾਵਾਂ ਤੇ ਲਗਾਏ ਜਾਂਦੇ ਨੇ ਤੇ ਸ਼ਰਧਾਲੂਆਂ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਇਸ ਨੂੰ ਲੈ ਕੇ ਵੀ ਪ੍ਰਸ਼ਾਸਨ ਪੂਰੀ ਤਨਦੇਹੀ ਦੇ ਨਾਲ ਕੰਮ ਕਰ ਰਿਹਾ। ਉੱਥੇ ਹੀ ਹੇਮਕੁੰਟ ਸਾਹਿਬ ਦਾ ਜਿਹੜਾ ਪ੍ਰਬੰਧਕ ਢਾਂਚਾ ਹੈ, ਜਿਹੜਾ ਗੁਰੂ ਘਰ ਦਾ ਪ੍ਰਬੰਧਕ ਢਾਂਚਾ ਹੈ, ਉਹਨਾਂ ਦੇ ਵੱਲੋਂ ਵੀ ਇਸ ਗੱਲ ਦਾ ਹਵਾਲਾ ਦਿੱਤਾ ਗਿਆ ਕਿ ਸ਼ਰਧਾਲੂਆਂ ਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ। ਉੱਥੇ ਹੀ ਇਸ ਸਮੇਂ ਜਿਹੜਾ ਫੌਜੀ ਅਮਲਾ ਮੁਸਤੈਦ ਹੈ, ਉਹਨਾਂ ਦੇ ਵੱਲੋਂ ਜਿਹੜੀ ਬਰਫ਼ ਹੈ ਉਸ ਨੂੰ ਹਟਾਉਣ ਦਾ ਜਿਹੜਾ ਕੰਮ ਹੈ ਉਹ ਸ਼ੁਰੂ ਕਰ ਲਿਆ ਗਿਆ ਹੈ। ਪੱਚੀ ਮਈ ਤੋਂ ਸ਼੍ਰੀ ਹੇਮਕੁੰਟ ਸਾਹਿਬ ਦੇ ਜਿਹੜੇ ਕਪਾਟ ਨੇ ਉਹ ਖੁੱਲ੍ਹ ਜਾਣਗੇ। ਪਹਿਲੀ ਅਰਦਾਸ ਹੋਵੇਗੀ ਪੱਚੀ ਮਈ ਨੂੰ ਤੇ ਵੱਡੀ ਗਿਣਤੀ ਵਿੱਚ ਇਸ ਵਾਰ ਵੀ ਉਮੀਦ ਹੈ ਕਿ ਸ਼ਰਧਾਲੂ ਪਹੁੰਚਣਗੇ। ਉੱਥੇ ਹੀ ਜਿਹੜੇ ਸ਼ਰਧਾਲੂ ਸ਼੍ਰੀ ਹੇਮਕੁੰਟ ਸਾਹਿਬ ਜਾਣਾ ਚਾਹੁੰਦੇ ਨੇ ਉਹਨਾਂ ਦੇ ਲਈ ਵੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਕਿਉਂਕਿ ਕਪਾਟ ਪੱਚੀ ਮਈ ਤੋਂ ਖੁੱਲ੍ਹ ਜਾਣਗੇ। ਗੁਰੂ ਘਰ ਦੇ ਜਿਹੜੇ ਦਰਬਾਰ ਨੇ ਉਹ ਪੱਚੀ ਮਈ ਤੋਂ ਖੁੱਲ੍ਹ ਜਾਣਗੇ। ਪਹਿਲੀ ਅਰਦਾਸ ਜਿਹੜੀ ਪੱਚੀ ਮਈ ਨੂੰ ਹੋਵੇਗੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪੱਚੀ ਮਈ ਨੂੰ ਪ੍ਰਕਾਸ਼ ਕੀਤਾ ਜਾਵੇਗਾ ਮੁੜ ਤੋਂ। ਹਾਲਾਂਕਿ ਜਦੋਂ ਬਰਫ਼ ਪੈ ਜਾਂਦੀ ਹੈ ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੀੜ ਹੈ ਉਸ ਨੂੰ ਜਿਹੜਾ ਹੇਠਲੇ ਗੁਰਦੁਆਰੇ ਆ ਉਹਨਾਂ ਦੇ ਵਿੱਚ ਲਿਆਂਦਾ ਜਾਂਦਾ, ਉੱਥੇ ਪ੍ਰਕਾਸ਼ ਕੀਤਾ ਜਾਂਦਾ ਹੈ ਤੇ ਉੱਪਰ ਗੁਰਦੁਆਰਾ ਘਰ ਨੂੰ ਜਿਹੜਾ ਲੋਕ ਲਾ ਦਿੱਤਾ ਜਾਂਦਾ। ਹਾਲਾਂਕਿ ਅੰਦਰ ਜਿਹੜੀ ਜੋਤ ਹੈ ਉਹ ਜਗਦੀ ਰਹਿੰਦੀ ਹੈ। ਵੱਡੀ ਤਾਦਾਦ ਦੇ ਵਿੱਚ ਜਿਹੜਾ ਘਿਓ ਪਾ ਕੇ ਉਸ ਜੋਤ ਨੂੰ ਜਗਾਇਆ ਜਾਂਦਾ ਹੈ ਤੇ ਦੇਖ ਰੇਖ ਜ਼ਰੂਰ ਹੁੰਦੀ ਹੈ। ਤੇ ਹੁਣ ਪੱਚੀ ਮਈ ਤੋਂ ਮੁੜ ਤੋਂ ਜਿਹੜੇ ਕਪਾਟ ਨੇ ਸ਼੍ਰੀ ਹੇਮਕੁੰਟ ਸਾਹਿਬ ਦੇ ਉਹ ਖੁੱਲ੍ਹ ਜਾਣਗੇ। ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਇਸ ਵਾਰ ਵੀ ਪਹੁੰਚ ਸਕਦੇ ਨੇ। ਉੱਥੇ ਹੀ ਜਿਹੜਾ ਪ੍ਰਬੰਧਕ ਢਾਂਚਾ ਹੈ ਉਹਨਾਂ ਦੇ ਵੱਲੋਂ ਵੀ ਕਿਹਾ ਗਿਆ ਹੈ ਵੀ ਸ਼ਰਧਾਲੂਆਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ।